ਸ਼੍ਰੀਮਾਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਬ੍ਰਹਮ ਗਿਆਨੀ, ਬੜੀ ਬੰਦਗੀ ਵਾਲੇ ਸਨ, ਬੜੀ ਕਮਾਈ ਵਾਲੇ ਸਨ, ਬਹੁਤ ਸਾਦਗੀ ਦੇ ਵਿੱਚ ਰਹੇ ਸਾਰੀ ਜ਼ਿੰਦਗੀ। ਤੇ ਉਹਨਾਂ ਨੇ ਨਾ ਜੀ ਅਖੰਡ ਪਾਠ ਸਾਹਿਬ ਕਰਾਉਣ ਦੀ ਬਹੁਤ ਇੱਕ ਲਹਿਰ ਚਲਾਈ ਸੀ। ਕਿਸੇ ਨੇ ਵੀ ਆਪਦੇ ਘਰ ਵਿੱਚ ਅਖੰਡ ਪਾਠ ਸਾਹਿਬ ਕਰਨਾ ਹੁੰਦਾ, ਮਹਾਂਪੁਰਖਾਂ ਦੇ ਪਾਠੀ ਸਿੰਘ ਹੀ ਇੰਨੇ ਬਣਾਏ ਹੋਏ ਸੀ ਵੀ ਇੱਕ ਇੱਕ ਡਿਊਟੀ ਮਸੀਂ ਆਉਂਦੀ ਸੀ ਤੇ ਕੋਈ ਭੇਟਾ ਨਹੀਂ ਸੀ ਲੈਂਦਾ, ਅਖੰਡ ਪਾਠ ਸਾਹਿਬ ਦੀ ਨਹੀਂ ਸੀ ਕੋਈ ਵੀ ਮਾਇਆ ਲੈਂਦਾ। ਤੇ ਬਾਬਾ ਜੀ ਨੇ ਕਹਿਣਾ, ਜਿਸ ਘਰ ਦੇ ਵਿੱਚ ਇੱਕ ਵਾਰੀ ਅਖੰਡ ਪਾਠ ਸਾਹਿਬ ਹੋ ਜਾਂਦਾ, ਜਿਸ ਜਗ੍ਹਾ ਤੇ ਇੱਕ ਵਾਰੀ ਸਤਿਗੁਰੂ ਮਹਾਰਾਜ ਦੀ ਪਵਿੱਤਰ ਬਾਣੀ ਸੰਪੂਰਨ ਰੂਪ ਦੇ ਵਿੱਚ ਪੜ੍ਹੀ ਜਾਂਦੀ ਹੈ, ਕਹਿੰਦੇ ਉਸ ਧਰਤੀ ਨੂੰ ਵੀ ਚਾਲੀ ਚਾਲੀ ਦਿਨ ਤੱਕ ਦੇਵਤੇ ਮੱਥਾ ਟੇਕਣ ਆਉਂਦੇ ਆ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਇਹ ਬ੍ਰਹਮ ਗਿਆਨੀ ਮਹਾਂਪੁਰਖਾਂ ਦੇ ਬਚਨ ਨੇ। ਤੇ ਹੁਣ ਆਪਾਂ ਕੀ ਕਰਦੇ ਆਂ? ਆਪਣੇ ਤੇ ਘਰੇ ਹਜੇ ਭੋਗ ਪੈਂਦਾ, ਮਹਾਰਾਜ ਦੇ ਸਰੂਪ ਗੁਰਦੁਆਰਾ ਸਾਹਿਬ ਨਹੀਂ ਜਾਂਦੇ ਤੇ ਸ਼ਰਾਬਾਂ ਪਹਿਲਾਂ ਚੱਲ ਪੈਂਦੀਆਂ ਨੇ। ਦੱਸੋ ਉੱਥੇ ਦੇਵਤੇ ਕਿੱਥੋਂ ਆ ਜਾਣਗੇ ਫਿਰ? ਉੱਥੇ ਤੇ ਮਲੇਛ ਹੀ ਆਉਣਗੇ। ਤੇ ਫਿਰ ਕਹਿੰਦੇ ਆ ਸਾਡੇ ਘਰਾਂ 'ਚ ਲੜਾਈਆਂ ਪੜਾਈਆਂ ਬੜੀਆਂ ਨੇ। ਜਦ ਤੱਕ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨੋਂ ਨਹੀਂ ਹਟਦੇ, ਘਰ ਦੇ ਵਿੱਚ ਸੁੱਖ ਸ਼ਾਂਤੀ ਆਵੇ ਕਿੱਦਾਂ?